ਵਾਹਿਗੁਰੂ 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 ਜੀ।
ਸਭ ਤੋਂ ਪਹਿਲਾਂ ਸਾਰੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਮਾਂ ਬਹੁਤ ਸੀਮਿਤ ਹੈ, ਇੱਕੋ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ।
ਡੰਡੋਤ ਬੰਦਨ ਅਣਕ ਬਾਰ, ਸਰਬ ਕਲਾ ਸਮਰੱਥ,
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ। ਬਚਨ ਕਮਾਏ ਜਿਨਾ ਗੁਰੂ ਦੇ, ਬਚਨ ਕਮਾਏ ਜਿਨਾ ਗੁਰੂ ਦੇ, ਜਿਤ ਲੈਣੇ ਪੰਜੇ ਹੀ ਵਿਕਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਬਚਨ ਕਮਾਏ ਜਿਨਾ ਗੁਰੂ ਦੇ, ਬਚਨ ਕਮਾਏ ਜਿਨਾ ਗੁਰੂ ਦੇ, ਜਿੱਤ ਲੈਣੇ ਪੰਜੇ ਹੀ ਵਿਕਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤਾਂ ਕਰਾਉਣ ਸਾਧੂਕਾਰ। ਆਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤਾਂ ਕਰਾਉਣ ਸਾਧੂਕਾਰ।
ਓ ਆਤਮਾ ਬਣੇਗੀ ਪਰਮਾਤਮਾ, ਗੁਰੂ ਜੀ ਕਸੌਟੀ ਜਿਹੜੀ ਸਹਿ ਗਈ, ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਉਹ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਣਾ ਤਾਈਂ ਜਿਹੜੇ ਲੜ ਮਾਰ,
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂਕਾਰ। ਉਹ ਚੌਂਕੜੇ ਸਜਾਣ ਗਾਣ ਕੀਰਤੀ, ਕਾਰੀ ਚਿਨਾਨ ਪਰਬਾਤ ਨੂੰ, ਉਹ ਨਾਮਦਾਨ ਕਦੇ ਵੀ ਨਹੀਂ ਮੁੱਕਦਾ, ਕਾਰੀ ਚਿਨਾਨ ਪਰਬਾਤ ਨੂੰ।
ਉਹ ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਾਰੀ ਚਿਨਾਨ ਪਰਬਾਤ ਨੂੰ, ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪ੍ਰਭਾਤ ਨੂੰ।
ਹੋ ਨਾਮਦਾਨ ਕਦੇ ਵੀ ਨਹੀਂ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂਕਾਰ।
ਰੱਬ ਪਾਏ ਕੇ ਪ੍ਰੇਮ ਦੀਆਂ ਡੋਰੀਆਂ,
ਰੱਬ ਦਾ ਕਰਾਉਣ ਸਾਧੂਕਾਰ।
ਹੋ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਾ ਰਚ ਦੇਣ ਆਏ ਸੀ। ਹੋ ਕੇ ਪਰ ਤੱਕ ਭੋਗ ਲਾਵਦੇ, ਲੱਸੀ ਦਾ ਕਟੋਰਾ ਮੂੰਹ ਨੂੰ ਲਾਏ ਸੀ। ਹੋ ਕੇ ਪਰ ਤੱਕ ਭੋਗ ਲਾਵਦੇ, ਲੱਸੀ ਦਾ ਕਟੋਰਾ ਮੂੰਹ ਨੂੰ ਲਾਏ ਸੀ।
ਉਹ ਪਾਣੀ ਵਾਲੇ ਨੱਕੇ ਫਿਰੇ ਮੋੜਦਾ, ਪਾਣੀ ਵਾਲੇ ਨੱਕੇ ਫਿਰੇ ਮੋੜਦਾ, ਮੱਝੀਆਂ ਤੇ ਗਾਈਆਂ ਰਿਆ ਚਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ,
ਰੱਬ ਦਾ ਕਰਾਉਣ ਸਾਧੂਕਾਰ।
ਪਾਏ ਕੇ ਪ੍ਰੇਮ
ਦੀਆਂ ਡੋਰੀਆਂ, ਰੱਬ ਦਾ ਕਰਾਉਣ ਸਾਧੂਕਾਰ।
ਹੋ ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਹੀ ਤਾਂ ਕਿਸੇ ਦੀ ਕੀ ਹੈ ਬਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਹੀ ਤਾਂ ਕਿਸੇ ਦੀ ਕੀ ਹੈ ਬਾਪਰੀ।
ਉਹ ਦਾਤ ਹਰੀ ਨਾਚ ਕਨ ਮਾਰਿਆ, ਦਾਤ ਹਰੀ ਨਾਚ ਕਨ ਮਾਰਿਆ, ਤੇ ਪੈਰਾ ਪ੍ਰਹਲਾਦ ਲੈ ਬਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤਾਂ ਕਰਾਉਣ ਸਾਧੂਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ,
ਰੱਬ ਤਾਂ ਕਰਾਉਣ ਸਾਧੂਕਾਰ। ਓ ਲੱਜਾ ਹੈ ਦਰੂਪਤੀ ਦੀ ਰੱਖਦਾ, ਭੀਲਣੀ ਤੇ ਝੂਠੇ ਵੇਰ ਖਾਂਦਾ। ਪਾਗੋ ਨੂੰ ਕਰੇਂਦਾ ਸਵੀਕਾਰਨਾ, ਲਾਲੋ ਨੂੰ ਗਲੇ ਦੇ ਨਾਲ ਲਾਉਂਦਾ। ਪਾਗੋ ਨੂੰ ਕਰੇਂਦਾ ਸਵੀਕਾਰਨਾ, ਲਾਲੋ ਨੂੰ ਗਲੇ ਦੇ ਨਾਲ ਲਾਉਂਦਾ।
ਉਹ ਉੱਠ ਕੇ ਸਿੰਘਾਸਨਾਂ ਤੇ ਦੌੜਿਆ, ਉੱਠ ਕੇ ਸਿੰਘਾਸਨਾਂ ਤੇ ਦੌੜਿਆ, ਤੇ ਤੱਕਿਆ ਸੁਦਾਮਾ ਜਦੋਂ ਯਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤਾਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤਾਂ ਕਰਾਉਣ ਸਾਧੂਕਾਰ। ਓ ਬੈਂਕ ਗੁਰਜੰਟ ਸਿੰਘ ਲਿਖੇ ਕੀ ਵੇਦ ਵੀਣਾ ਮੈਂ ਮਤਾਈ ਜਾਣਦੇ, ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਉਹ ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਤੇ ਕਵੀ ਰਹੇ ਕਾਵਣ ਉਚਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤਾਂ ਕਰਾਉਣ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤਾਂ ਕਰਾਉਣ ਸਾਧੂ ਕਾਰ।
ਪਾਏ ਕੇ ਪ੍ਰੇਮ
ਦੀਆਂ ਡੋਰੀਆਂ ਰੱਬ ਤਾਂ ਕਰਾਉਣ ਸਾਧੂ ਕਾਰ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹੋਇਆ ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰੀ ਫੇਰ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।